ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ ਚੈਨਲ 'ਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਲੱਗੀ ਹਾਂ ਵੀਡੀਓ ਸ਼ੁਰੂ ਕਰਨ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ। ਵੀਡੀਓ ਦੇਖ ਕੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਦਿਨ ਹੈਗਾ ਅੱਜ ਮੰਗਲਵਾਰ ਦਾ। ਸਵੇਰ ਦਾ 6:30 ਦਾ ਟਾਈਮ ਹੋ ਗਿਆ। 5:30 ਉੱਠਦੀ ਹੁੰਦੀ ਹਾਂ ਮੈਂ, 18-20 ਕੁ ਮਿੰਟਾਂ 'ਤੇ ਉੱਠ ਖੜ੍ਹੀ ਸੀ ਅੱਜ। ਚਾਹ ਬਣਾਈ ਬਸ, ਤੇ ਹੋਰ ਕੋਈ ਕੰਮ ਹੁੰਦਾ ਨਹੀਂ। 6:30 ਤੋਂ ਪਹਿਲਾਂ ਧਾਰ ਨਹੀਂ ਕੱਢੀ ਜਾਂਦੀ ਹੈਗੀ। ਹੁਣ ਆਪਣੀ ਮੱਝ ਤੋਕੜ ਜਿਹੀ ਹੋਈ ਪਈ ਹੈਗੀ, ਬਾਹਲਾ ਸੁਨੇਹਾ ਮਿਲਦੀ ਨਹੀਂ ਉਹ, ਕੱਖ ਖਾ ਕੇ ਮਿਲਦੀ ਹੈਗੀ। ਤੇ ਚਾਹ ਪੀ ਕੇ 10 ਕੁ ਮਿੰਟ ਮੈਂ ਅੰਦਰ ਹੀ ਪਈ ਰਹੀ। ਹੁਣ ਮੈਂ ਆ ਗਈ ਸੀ ਬਾਹਰ। ਆਪਣਾ ਨਾ ਗਰਮ ਪਾਣੀ ਵਾਲਾ ਜਿਹੜਾ ਗੀਜ਼ਰ ਸੀਗਾ ਪਾਥੀਆਂ ਵਾਲਾ, ਉਹ ਥੋੜ੍ਹਾ ਜਿਹਾ ਫੁੱਟ ਗਿਆ, ਚਿਉਣ ਲੱਗ ਗਿਆ। ਹੁਣ ਮੈਨੂੰ ਪਤੀਲੇ ਥੱਲੇ ਅੱਗ ਮਚਾਉਣੀ ਪੈਂਦੀ ਆ। ਅੱਧਾ ਕੁ ਤਾਂ ਉਹ ਹੇਠੋਂ ਹੇਠੋਂ ਤਾਂ ਹੋ ਜਾਂਦਾ ਹੈਗਾ, ਦਿਨੇ ਕਰ ਲੈਂਦੇ ਹੁੰਦੇ। ਫਿਰ ਉਹ 'ਚ ਦੋ ਜਣਿਆਂ ਦਾ ਪਾਣੀ ਹੋ ਜਾਂਦਾ ਗਰਮ, ਜੇ ਦੋ ਜਣਿਆਂ ਨਹਾਉਣਾ ਹੋਵੇ। ਜਦੋਂ ਉਹ 'ਚ ਪਾਣੀ ਕੱਢ ਲੈਂਦੇ ਹੈਗੇ, ਫਿਰ ਨਾਲ ਦੀ ਨਾਲ ਠੰਡਾ ਹੋ ਜਾਂਦਾ, ਕਿਉਂਕਿ ਪਾਣੀ ਪੈਣ ਲੱਗ ਗਿਆ ਉਹਦੇ ਵਿੱਚ ਚਿਉਂ ਕੇ। ਦੋ ਜਣਿਆਂ ਦਾ ਪਾਣੀ ਗਰਮ ਕਰਕੇ ਨਾਲ ਦੀ ਨਾਲ ਕੱਢਣਾ ਪੈਂਦਾ ਉਹ 'ਚੋਂ, ਵੀ ਇੱਕ ਜਣੇ ਨੇ ਕੱਢ ਲਿਆ ਜੇ ਦੂਜਾ ਵੀ ਨਾਲ ਹੀ ਕੱਢਣਾ ਪੈਂਦਾ, ਨਹੀਂ ਫਿਰ ਉਹ ਸਾਰਾ ਠੰਡਾ ਹੋ ਜਾਂਦਾ ਗਾ, ਅੱਗ ਬੁਝ ਜਾਂਦੀ ਹੈਗੀ, ਚਿਉਂ ਜਾਂਦਾ। ਤੇ ਉਹ 'ਚ ਮੈਂ ਦਿਨੇ ਅੱਗ ਮਚਾਉਣੀ, ਹੁਣ ਸਵੇਰੇ ਮਚਾਉਂਦੀ ਨਹੀਂ ਹੁੰਦੀ। ਫਿਰ ਕੁਛ ਆਪਾਂ ਰਾੜ ਨਾਲ ਕਰ ਲੈਂਦੇ ਹਾਂ ਸਵੇਰੇ, ਕੁਛ ਮੈਂ ਚੁੱਲ੍ਹੇ 'ਤੇ ਆਪਣੇ ਪਤੀਲਾ ਰੱਖ ਲੈਂਦੀ ਹਾਂ। ਬਸ ਐਂ ਆ ਵੀ ਚੱਲ ਹੁਣ ਐਤਕੀ ਦਾ, ਹੁਣ ਤਾਂ ਗਈ ਠੰਡ ਮਹੀਨੇ ਦੀ ਰਹਿ ਗਈ, ਸਰ ਜੂਗਾ। ਅਗਲੇ ਸਾਲ ਦੇਖਾਂਗੇ ਫਿਰ, ਜਾਂ ਤਾਂ ਲਾਈਟ ਵਾਲਾ ਲਵਾ ਲਾਂਗੇ। ਓਨੇ ਦਾ ਹੀ ਇਹ ਪਾਥੀਆਂ ਵਾਲਾ ਪੈ ਜਾਂਦਾ ਸੀ, 3500 ਦਾ ਲੈਤਾ ਸੀਗਾ, ਦੋ ਸੀਜ਼ਨ ਕੱਟ ਗਿਆ ਹੁਣ ਤਾਂ। ਪਤਾ ਨਹੀਂ ਕੀ ਹੋ ਗਿਆ, ਫੁੱਟ ਗਿਆ। ਹੁਣ ਇਹ 'ਚ ਨਾ ਤਾਂ ਐਂ ਜਿਹੀ ਹਿੰਮਤ ਪੈਂਦੀ ਹੈ ਵੀ ਇਹ 'ਤੇ ਪਾਜ ਲਵਾ ਲਈਏ, ਅੰਦਰਲੇ ਪਾਸੋਂ ਫੁੱਟ ਗਿਆ। ਤੇ ਮਸੀਂ ਲਾਈ ਸੀ, ਉਹ ਕਿੱਥੇ ਖੜ੍ਹਦੀ ਹੈਗੀ ਅੱਗ ਨਾਲ, ਉਹ ਲਹਿ ਗਈ। ਚਲ ਹੁਣ ਇੱਦੂ ਗਾਹਾਂ ਤਾਂ ਘੱਟ ਹੀ ਜਾਊਗੀ ਗਰਮ ਪਾਣੀ ਦੀ ਲੋੜ ਆਪਾਂ ਨੂੰ। ਹੁਣ ਤਾਂ ਦਿਨ ਸੋਹਣੇ ਲੱਗਣ ਲੱਗ ਗਏ, ਵਧੀਆ ਧੁੱਪ ਹੁੰਦੀ ਹੈਗੀ, ਦਿਨ ਚੜ੍ਹਦੇ ਨਹੀਂ ਧੁੱਪ ਨਿਕਲ ਆਉਂਦੀ ਹੈਗੀ। ਇਹ ਮਚਾ ਰੱਖੀ ਹੈਗੀ ਮੈਂ ਅੱਗ ਪਤੀਲੇ ਥੱਲੇ, ਕੁਛ ਇੱਕ ਬਾਲਟੀ 'ਚ ਰਾੜ ਲਾਇਆ ਪਿਆ ਹੈਗਾ। ਧਾਰ ਧੂਰ ਨੂੰ ਆਪਾਂ ਉਹ ਬਾਲਟੀ ਵਾਲਾ ਪਾਣੀ ਵਰਤ ਲਾਂਗੇ। ਫਿਰ ਜਿਵੇਂ ਗੋਹਾ ਸਿੱਟੂਗੀ ਹੁਣ, ਫਿਰ ਗਰਮ ਪਾਣੀ ਨਾਲ ਹੱਥ ਧੋਣੇ ਪੈਂਦੇ ਨੇ। ਹੁਣ ਅਸੀਂ ਕੱਢਾਂਗੇ ਧਾਰ। ਡੈਡੀ ਵੀ ਉੱਠ ਕੇ ਆ ਗਿਆ ਸੀਗਾ, ਅਸੀਂ ਫਿਰ ਚੁੱਲ੍ਹੇ ਕੋਲ ਹੀ ਬੈਠ ਗਏ। ਉਹ ਨਾ ਫਿਰ ਤੋਕੜ ਮੱਝ ਕਰਕੇ ਮੂਹਰੇ ਜਿਹੇ ਖੜ੍ਹਨਾ ਪੈਂਦਾ ਹੁਣ ਉਹਦੇ ਮਾੜਾ ਜਿਹਾ। ਵੈਸੇ ਤਾਂ ਲੇਟੀ ਪਾ ਕੇ ਚੋਂਦੇ ਆਂਗੇ, ਫਿਰ ਵੀ ਉਹਦੇ ਮੂਹਰੇ ਖੜ੍ਹਨਾ ਪੈਂਦਾ, ਕਈ ਵਾਰ ਹੱਲ ਜਾਂਦੀ ਹੈਗੀ, ਫਿਰ ਜੇ ਅੱਗ ਨਾਲ ਚੋਣੀ ਪੈਂਦੀ ਆ। ਚਲੋ ਜੀ, ਹੁਣ ਮੈਂ ਕੱਢਦੀ ਹਾਂ ਧਾਰ। ਫਿਰ ਜੋਤ ਦੇ ਪੇਪਰ ਚੱਲ ਪਏ, ਕੱਲ੍ਹ ਉਹਦਾ ਪਹਿਲਾ ਪੇਪਰ ਸੀਗਾ, ਸਕੂਲ ਜਾਊਗਾ, ਉਹਨੂੰ ਤਿਆਰ ਕਰੂੰਗੀ।
ਇਹਦੇ ਥੱਲੇ ਆਪਾਂ ਪਾਥੀ ਲਾ ਦਿਆਂਗੇ, ਅੱਗ ਨਹੀਂ ਬੁਝਣੀ ਹੈਗੀ ਫਿਰ। ਆ ਫੜਾਈ ਇੱਕ ਹੋਰ ਪਾਥੀ, ਉੱਤੇ ਤਾਂ ਨਹੀਂ ਬੈਠਿਆ ਤੂੰ? ਮੈਂ ਇਹਦੇ ਪਾਥੀ ਤੇ ਬੈਠਾ। ਅੱਗ ਨਹੀਂ ਬੁਝਣੀ ਹੈਗੀ। ਇੱਕ ਪਤੀਲਾ ਇਹ ਹੋ ਜਾਊਗਾ, ਇੱਕ ਜੋਤ ਵਾਸਤੇ ਆਪਾਂ ਰਾੜ ਲਾ ਦਾਂਗੇ ਬਾਲਟੀ 'ਚ। ਲਓ ਜੀ, ਹੁਣ ਮੈਂ ਲੱਗ ਗਈ ਸੀ ਧਾਰ ਕੱਢਣ। ਅੱਜ ਆਪਣੀ ਮੱਝ ਐਂ ਖੜ ਗਈ। ਇਹ ਨਾ ਇੱਕ ਦਿਨ ਦਾ ਇਹ ਪੱਕਾ ਹੀ ਉਹ ਬਣਾਇਆ ਹੋਇਆ ਹੈਗਾ। ਇੱਕ ਦਿਨ ਤਾਂ ਇਹ ਟੇਕੇ ਪੈਂਦੀ ਆ, ਇੱਕ ਦਿਨ ਫਿਰ ਘੂਰ ਕੇ, ਨਹੀਂ ਪਤਾ ਜੱਗ ਨਾ ਕੱਢਣਾ ਪਵੇ ਦੁੱਧ। ਇੱਕ ਹੱਥ ਨਾਲ ਬਾਲਟੀ ਧਰ ਨਹੀਂ ਦਿੰਦੀ ਕਦੇ ਕਦੇ ਤਾਂ ਇਹ। ਮੇਰੀ ਆਵਾਜ਼ ਸੁਣਦੀ ਨਹੀਂ ਹੁਣ ਧਾਰ ਦੇ ਕਰਕੇ। ਪਤਾ ਨਹੀਂ ਕੀ ਹੋ ਗਿਆ ਇਹਨੂੰ, ਦਿਨੋਂ ਦਿਨ ਨਾ ਤੋਕੜ ਹੋਈ ਜਾਂਦੀ, ਕਰੜੀ ਬਹੁਤ ਹੋਈ ਜਾਂਦੀ ਆ, ਹੱਥ ਦੁਖਣ ਲੱਗ ਗਈ। ਪਤਾ ਨਹੀਂ ਵੀ ਪਹਿਲਾਂ ਕੱਟਰੂ ਕਰਕੇ ਪੋਲੇ ਹੁੰਦੇ ਸੀ ਥਣ, ਕੱਟਾ ਸੁੰਘਦਾ ਹੁੰਦਾ ਸੀ। ਹੁਣ ਤਾਂ ਦਿਨੋਂ ਦਿਨ ਕਰੜੀ ਹੋਈ ਜਾਂਦੀ ਹੈ ਥਣ ਇਹਦੇ। ਤੇ ਜਿਹੜਾ ਪੰਜਵਾਂ ਥਣ ਹੈ ਇਹਦੇ, ਉਹ ਵੱਧ ਕਰੜਾ ਹੈ। ਤੇ ਪਹਿਲਾਂ ਮੈਂ ਉਸੇ ਨੂੰ ਕੱਢਦੀ ਹੁੰਦੀ। ਤੁਸੀਂ ਪਹਿਲਾਂ ਵੀ ਦੇਖਿਆ ਵੀਡੀਓ 'ਚ, ਪੰਜ ਥਣ ਨੇ ਆਪਣੀ ਮੱਝ ਦੇ। ਖੜ ਜਾ। ਲਓ ਜੀ, ਧਾਰ ਕੱਢਣ ਤੋਂ ਬਾਅਦ ਮੈਂ ਗੋਹੇ ਦੇ ਬੱਠਲ ਵੀ ਭਰ ਆਈ। ਦੋ ਬੱਠਲ ਫੁੱਲ ਭਰ ਗਏ ਗੋਹੇ ਦੇ। ਹੁਣ ਆਪਾਂ ਰੇਹੜੀ 'ਚ ਪਾਉਣ ਲੱਗ ਗਏ ਦੋ ਦਿਨਾਂ ਦੇ। ਹੁਣ ਮੰਡੀ 'ਚ ਵਧੀਆ ਸੁੱਕਣ ਲੱਗ ਗਈਆਂ ਪਾਥੀਆਂ, ਥੱਲੀਆਂ ਗਈਆਂ, ਥਾਂ ਹੋ ਗਿਆ ਜਿੱਥੋਂ ਆਪਾਂ ਪਥਾਉਣੇ ਹੁੰਦੇ ਹਾਂ। ਹੁਣ ਉਹ ਕਹਿੰਦੀਆਂ ਵੀ ਸਿੱਟ ਜਿਆ ਕਰੋ ਮੰਡੀ 'ਚ, ਸੁੱਕਣ ਲੱਗ ਗਿਆ ਹੁਣ ਤਾਂ। ਪਹਿਲਾਂ ਆਪਾਂ ਵਿੱਚ ਦੀ ਖੇਤ ਹੀ ਸਿੱਟਣ ਲੱਗ ਗਏ ਸੀ, ਅੱਧਾ ਕੁ ਰੂੜੀ ਤੇ ਡੇਗ ਦਿੰਦੇ ਸੀਗੇ ਆਪਾਂ। ਹੁਣ ਮੈਂ ਪੀਂਦੀ ਸੀ ਚਾਹ। ਹੈਗੀ ਜੋਤ ਨੂੰ ਚਾਹ ਹੁਣ। ਇਹਨੂੰ ਨਾ ਕੱਲ੍ਹ ਦਾ ਜ਼ੁਕਾਮ ਨਾਲ ਬੁਖਾਰ ਜਿਹੇ ਵਾਂਗੂ ਹੋਇਆ ਪਿਆ। ਰਾਤ ਵੀ ਦਵਾਈ ਲਈ ਡਾਕਟਰ ਸੱਦ ਕੇ। ਇਹ ਖਾਂਦਾ ਹੈਗਾ ਭੁਜੀਆ ਚਾਹ ਨਾਲ। ਮੈਂ ਕਿਹਾ ਅੱਜ ਨਹਾ ਨਾ ਵੀ ਤੈਨੂੰ ਬੁਖਾਰ ਜਿਹੇ ਵਾਂਗੂ ਹੈਗਾ, ਪਰ ਕਹਿੰਦਾ ਨਹਾਊਂਗਾ। 7:15 ਹੋ ਗਏ, ਹੁਣ ਮੈਂ ਇਹਨੂੰ ਪਾਉਣੀ ਆ ਨਹਾਉਣ ਨੂੰ ਪਾਣੀ। ਤੇ ਮੇਰੀ ਚਾਹ ਪਾਈ ਪਈ ਹੈ, ਪਹਿਲਾਂ ਮੈਂ ਚਾਹ ਪੀਨੀ ਆ। ਲਓ ਜੀ, ਹੁਣ ਮੈਂ ਗੋਹਾ ਪਾਤਾ ਰੇਹੜੀ 'ਚ। ਸੁੰਬਰ ਤਾਂ ਮੱਝਾਂ ਵਾਲਾ। ਰਾਤ ਨਾ ਸਾਡੇ ਬੰਦੇ ਨੇ ਸੁੱਕ ਨਹੀਂ ਖਿੰਡਾਈ ਮੱਝਾਂ ਥੱਲੇ, ਇੰਨਾ ਬੇਪਰਵਾਹ ਹੈ। ਮੈਂ ਕਹਿੰਦਾ ਬਹਿ ਗਈ ਹੁਣ ਤਾਂ, ਹੁਣ ਕੀ ਹੈ ਸੁੱਕ ਨੂੰ, ਵੀ ਉਹਨਾਂ ਨੂੰ ਫਰਸ਼ ਤਾਂ ਠੰਡਾ ਲੱਗਦਾ ਹੀ ਹੈਗਾ। ਸੰਦੇਹਾ ਸੁਣਾਉਂਦਾ ਫਿਰ ਕਿਉਂ ਬਹਿ ਗਈ ਆ, ਚਾਹੇ ਰੇੜੀ ਲੁੱਕ ਕੇ ਬਹਿ ਗਈ ਆ। ਕਿੰਨਾ ਖਰਾਬ ਹੋ ਗਿਆ ਫਰਸ਼ ਸੁੱਕ ਤੋਂ, ਸਾਰਾ ਗੋਹਾ ਮੈਸਾਂ ਦੇ ਨਾਲ ਹੀ ਲਾਤਾ ਫਰਸ਼ ਦੇ।
ਛੋਟਾ ਮਾਂਜਾ ਜ਼ਿਆਦਾ ਛੋਟਾ ਹੋ ਗਿਆ ਮੇਰਾ, ਉਹ ਬਹਿ ਕੇ ਸੰਭਰਨਾ ਪੈਂਦਾ। ਇਸ ਤੋਂ ਬਾਅਦ ਨਾ ਮੈਂ ਲੱਗ ਗਈ ਸੀਗੀ ਇੱਥੇ ਕੱਪੜੇ ਧੋਣ। ਇਹ ਮੇਰੇ ਨਵਾਂ ਸੂਟ ਸੀਗਾ ਇੱਕ ਧੋਣ ਵਾਲਾ, ਇੱਕ ਮੇਰੀ ਕੋਟੀ ਪਈ ਸੀਗੀ। ਇਹ ਮੈਂ ਈਜੀ 'ਚ ਧੋਤੇ ਸੀਗੇ ਕੱਪੜੇ ਅੱਡ, ਅਤੇ ਕੁਛ ਮੈਂ ਮਸ਼ੀਨ 'ਚੋਂ ਕੱਪੜੇ ਕੱਢ ਕੇ ਸੁਕਾ ਕੇ ਰੱਖਤੇ ਸੀ। ਸੁਕਾ ਕੇ ਮੈਂ ਨਾਲ ਦੀ ਨਾਲ ਰੱਖੀ ਜਾਂਦੀ ਹੁੰਦੀ ਹੈਗੀ ਅਤੇ ਸੁੱਕਣੇ ਆਪਾਂ ਇਕੱਠੇ ਪਾਏ ਹੁੰਦੇ ਨੇ ਕੋਠੇ 'ਤੇ, ਫਿਰ ਇੱਕ ਬੱਠਲ ਭਰ ਕੇ ਲੈ ਜਾਂਦੀ ਹੁੰਦੀ ਹਾਂ ਮੈਂ ਉੱਪਰ। ਅਤੇ ਜਿਹੜੇ ਹੱਥਾਂ ਨਾਲ ਧੋਤੇ ਸੀਗੇ, ਇਹ ਵੀ ਫਿਰ ਮੈਂ ਨਾਲ ਸੁਕਾ ਲਏ ਸੀ। ਅਤੇ ਇੱਥੇ ਨਾ ਫਿਰ ਮੈਨੂੰ ਵੋਇਸ ਰਿਕਾਰਡਿੰਗ ਤਾਂ ਕਰਨੀ ਪਈ। ਇੱਥੇ ਆਪਣੀ ਟੂਟੀ ਦਾ ਨਾ ਡੋਲੂ ਪੰਪ ਚੱਲਦਾ ਹੁੰਦਾ ਜਿਹੜਾ, ਉਹਦਾ ਖੜਕਾ ਹੁੰਦਾ ਹੁੰਦਾ ਗਾ ਵਿੱਚ, ਫਿਰ ਆਵਾਜ਼ ਬੋਲਣਾ ਸਹੀ ਜਿਹਾ ਨਹੀਂ ਆਉਂਦਾ, ਉਹਦੀ ਆਵਾਜ਼ ਜ਼ਿਆਦਾ ਹੁੰਦੀ ਹੈਗੀ। ਅਤੇ ਲਾਤਾ ਸੀਗਾ। ਉਸ ਤੋਂ ਬਾਅਦ ਆਪਾਂ ਟੈਂਕੀ 'ਚ ਪਾਣੀ, ਇਹ ਥੋੜ੍ਹੀ ਜਿਹੀ ਪਾਈਪ ਨਾ ਇੱਥੋਂ ਪਾਟੀ ਪਈ ਹੈਗੀ, ਇੱਕਦਮ ਜਦੋਂ ਪ੍ਰੈਸ਼ਰ ਪੈ ਜਾਂਦਾ ਫਿਰ ਇਹ ਲਹਿ ਵੀ ਜਾਂਦੀ ਹੈਗੀ, ਤਾਂ ਕਰਕੇ ਕੋਲੇ ਖੜ੍ਹ ਕੇ ਦੱਬ ਕੇ ਜੇ ਨਾ ਫੇਰ ਗੇਟ ਵਾਲ ਘੁਮਾਉਣਾ ਪੈਂਦਾ ਗਾ ਇਹਨੂੰ। ਬਾਥਰੂਮ ਵਾਲੀ ਟੈਂਕੀ ਆਪਣੀ ਭਰ ਗਈ ਸੀ, ਹੁਣ ਮੈਂ ਲਾਤੀ ਸੀਗੀ ਜਿਹੜੀ ਰਸੋਈ 'ਤੇ ਟੈਂਕੀ ਰੱਖੀ ਹੋਈ ਆ, ਉਹ 'ਚ ਲਾਤਾ ਸੀ ਪਾਣੀ। ਅਤੇ ਕੱਪੜਿਆਂ ਨੂੰ ਬਸ ਮੈਂ ਟੱਬ ਭਰ ਲੈਣੀ ਹੁੰਦੀ ਆ ਖੁੱਲ੍ਹਾ, ਜਦੋਂ ਜ਼ਿਆਦਾ ਖਰਾਬ ਜਿਹਾ ਹੋ ਜੇ, ਕੱਪੜੇ ਜ਼ਿਆਦਾ ਹੋਣ, ਫਿਰ ਡੋਲ੍ਹ ਕੇ ਦੁਬਾਰੇ ਭਰ ਲੈਂਦੇ ਹੁੰਦੇ ਇੱਕ ਟੱਬ ਖੁੱਲ੍ਹਾ, ਸਰਫ ਨਿਕਲ ਜਾਂਦਾ ਵਧੀਆ ਇਹ 'ਚ। ਅਤੇ ਇਹ ਹੋ ਗਏ ਸੀ ਆਪਣੇ ਦੋ ਬਾਲਟੀਆਂ ਕੱਪੜੇ ਸੁਕਾਉਣ ਵਾਲੀਆਂ, ਸੁਕਾ ਕੇ ਪਾਤੇ ਸੀਗੇ ਮੈਂ। ਲਓ ਜੀ, ਟਾਈਮ ਹੋ ਗਿਆ 9:15 ਦਾ ਅਤੇ ਝਾੜੂ ਪੋਚਾ ਹਰਮਨ ਨੇ ਲਾਤਾ, ਰਸੋਈ ਵੀ ਸਾਰੀ ਸਾਫ਼ ਸਫਾਈ ਕਰਤੀ, ਪੱਖੇ ਚੱਲੀ ਜਾਂਦੇ ਨੇ ਅਤੇ ਆਟਾ ਗੁੰਨ ਕੇ ਰੱਖ ਲਿਆ ਮੈਂ। ਸਾਰਾ ਸਮਾਨ ਰੋਟੀ ਵਾਲਾ ਨਾ ਚੁੱਲ੍ਹੇ ਕੋਲੇ ਰੱਖ ਲਿਆ ਲਿਆ ਕੇ, ਚੁੱਲ੍ਹੇ 'ਤੇ ਬਣਾ ਲੂੰਗੀ ਰੋਟੀ। ਹੁਣ ਸੈਲਫ ਸੁਲਫ ਸਾਰਾ ਸਾਫ਼ ਸਫਾਈ ਆਪਾਂ ਰਸੋਈ ਦੀ ਕਰਤੀ ਅਤੇ ਬਸ ਮੇਰੇ ਕੱਪੜੇ ਜਿਹੜੇ ਮਸ਼ੀਨ 'ਚ ਪਾਏ ਹੋਏ ਨੇ ਇੱਕ ਵਾਰੀ ਦੇ, ਉਹ ਰਹਿ ਗਏ। ਬਾਕੀ ਆਪਾਂ ਧੋ ਕੇ ਸਾਰੇ ਸੁੱਕਣੇ ਪਾਏ ਕੋਠੇ 'ਤੇ, ਤਾਰ ਭਰੇ ਮੈਂ ਅਤੇ ਇੱਕ ਵਾਰੀ ਦੇ ਰਹਿ ਗਏ। ਇਹਨਾਂ ਨੂੰ ਸੁਕਾ ਕੇ, ਮਸ਼ੀਨ ਦਾ ਪਾਣੀ ਕੱਢ ਕੇ, ਧੋ ਕੇ ਫਿਰ ਰੋਟੀ ਬਣਾਉਂਗੀ। ਬਸ ਇਕੱਲੀ ਰੋਟੀ ਰਹਿ ਜੂਗੀ ਆਪਣੀ। ਹਰਮਨ ਵੀ ਜਾਂਦੀ ਆ ਕਾਲਜ, ਜਾਊਗੀ 10 ਵਜੇ ਅਤੇ ਰੋਟੀ ਖਾ ਜੂਗੀ ਨਾਲੇ। ਇਹ ਲੋਣਾਂ ਧੋਤੀਆਂ ਸੀਗੀਆਂ, ਰਾਤ ਭਿਉਂਤੀਆਂ ਸੀ ਮੈਂ, ਸਵੇਰੇ ਸੁੱਕਣੀਆਂ ਪਾਤੀਆਂ ਸੀ। ਇਹਦੀ ਹਰਮਨ ਤੈਅ ਲਾਈ ਜਾਂਦੀ, ਹੁਣ ਪ੍ਰੈਸ ਕਰਨੀ ਪਊ ਨਾ ਹਰਮਨ, ਪ੍ਰੈਸ ਕਰਕੇ ਕੱਟੂੰਗੀ। ਅੱਜ ਆਪਾਂ ਹਰਮਨ ਦੇ ਸੂਟ ਦੀ ਕਟਾਈ ਕਰਾਂਗੇ। ਇੱਕ ਕੱਲ੍ਹ ਸ਼ਾਮ ਜੇ ਨੂੰ ਕੱਟ ਕੇ ਰੱਖਤਾ ਸੀ ਮੈਂ ਆਪਦਾ ਸੂਟ।
ਸਾਰਾ
ਤੇ ਹਾਂ ਜਮਾ ਬਸ ਉਹ ਤਾਂ ਸਲਵਾਰ ਦੀ ਹਰਾਈ ਕੱਲੀ ਲੋਣ ਕੱਟਣ ਵਾਲੀ, ਇਹ ਵੀ ਫਿਰ ਸੁੱਕਣੀ ਪਾਈ ਸੀ, ਗਿੱਲੀ ਸੀਗੀ।
ਫਿਰ ਤੂੰ ਇਹਨੇ ਕਾਲਜ ਐਵੇਂ ਹੀ ਅੱਜ, ਤੇਰਾ ਤਾਂ ਮੈਂ ਤੇਰੇ ਹੁੰਦੇ ਹੀ ਕੱਟੂੰਗੀ। ਮੈਂ ਆਪ ਜਾਣੇ ਦੀ ਸਿਲਾਈ ਕਰ ਦੂੰ ਅੱਜ ਜਿੰਨਾ ਕੁ ਬਣੂਗਾ। ਇੱਕ ਮੈਂ ਚੁੰਨੀ ਤੇ ਲੈਸ ਲਾਉਣੀ ਹੈ ਪਹਿਲਾਂ।
ਮੇਰੀ ਤੇ ਵੀ ਲਾ ਦੀ ਭਾਵੇਂ ਲੈਸਾਂ।
ਹਾਂ, ਚੁੰਨੀ ਤੇ ਤੇਰੀ ਲੈਸ ਦਾ ਨਿਬੇੜ ਦੂੰ। ਪ੍ਰੈਸ ਕਰਨੀ ਪਊ ਨਾਲੇ ਪਹਿਲਾਂ, ਬਹੁਤ ਕੰਮ ਹੈ।
ਮੈਂ ਪ੍ਰੈਸ ਕਰਦਾ ਇੰਨੀ ਚੁੰਨੀ ਮੈਂ ਹਲੇ ਨਹੀਂ।
ਕਰਦੇ ਹਾਂ, ਚੁੰਨੀ ਤੇ ਪ੍ਰੈਸ ਕਰਦੇ ਆਪਦੀ ਤੇ। ਜੇ ਚੁੰਨੀ ਤੇ ਕਰੇਂਗੀ ਫਿਰ ਤੂੰ, ਹਾਂ, ਉਹ ਕੱਪੜੇ ਤੇ ਵੀ ਕਰਦੇ, ਸਲਵਾਰ ਵਾਲੇ ਤੇ, ਹਾਂ, ਤੇ ਇਹ ਲੋਨ ਤੇ ਵੀ ਕਰਨੀ ਮੇਰੀ ਤੇ।
ਚੁੰਨੀ ਤੇ ਕਰਦੀ ਨਹੀਂ। ਇਹਨਾਂ ਤੇ ਨਹੀਂ ਮੰਮੀ ਮੈਂ ਕਰ ਸਕਦੀ, ਉਹਨਾਂ ਦਾ ਤਾਂ ਮੈਨੂੰ ਸ਼ੌਂਕ ਹੈ ਤੇ।
ਚਲ ਇਹ ਤੇ ਮੈਂ ਕਰ ਕਰਕੇ ਆਪੇ ਕੱਟ ਲੂੰਗੀ। ਆਪਦਾ ਤਾਂ ਕਹਿੰਦੀ ਮੈਨੂੰ ਸ਼ੌਂਕ ਹੈ ਆਪਦੇ ਤੇ ਪ੍ਰੈਸ ਕਰਨ ਦਾ, ਤਾਂ ਮੇਰੇ ਸੂਟ ਕੱਟੂ। ਮੇਰੀ ਲੋਨ ਤੇ ਨਹੀਂ ਕਰਦੀ। ਮੈਂ ਆਪਦਾ ਸੂਟ ਕੱਲ੍ਹ ਸ਼ਾਮ ਜੇ ਨੂੰ ਕੱਟ ਕੇ ਰੱਖਤਾ ਸੀ, ਸਾਰੇ 'ਚ ਲਾਈਨਿੰਗ ਲੱਗੂਗੀ ਉਹ 'ਚ। ਕਮੀਜ਼ ਦੀ ਮੈਂ ਲਾਈਨਿੰਗ ਵੀ ਕੱਟਤੀ ਸੀ ਤੇ ਸਲਵਾਰ ਦੀ ਨਾ ਲਾਈਨਿੰਗ ਨਾ ਇਹ ਹੁੱਕ ਸੀਗੀ, ਕੱਲ੍ਹ ਆਪਾਂ ਭਿਉਂ ਕੇ ਰੱਖੀ ਸੀ, ਇਹ ਰਾਤ ਸੁੱਕਣੀਆਂ ਪਾ ਕੇ ਫਿਰ ਪਈ ਸੀ ਮੈਂ, ਸੁੱਕ ਗਈਆਂ ਇਹ। ਆਪਦਾ ਹੀ ਸੂਟ ਬਣਾਉ ਫਿਰ ਮੈਂ ਅੱਜ ਪਹਿਲਾਂ। ਹਰਮਨ ਦਾ ਤਾਂ ਕਟਿੰਗ ਕਰਨ ਵਾਲਾ। ਇਹ ਫਿਰ ਐਂ ਕਰਦੀ ਹੁੰਦੀ ਹੈ ਵੀ ਮੈਨੂੰ ਮੇਰੇ ਕੋਲ ਇਹ ਸ਼ਾਰਟ ਕਮੀਜ਼ ਹੀ ਬਣਵਾਊਗੀ, ਵੀ ਮੈਂ ਹੁੰਦੀ ਤੋਂ ਬਣਾਈ ਮੇਰੇ ਕਮੀਜ਼ ਜ਼ਿਆਦਾ ਨਹੀਂ ਨਾ ਕਰਦੀ, ਐ ਨਾ ਕਰਦੀ, ਕੱਟ ਲਈ। ਤੇ ਫਿਰ ਮੈਂ ਇਹ ਅੱਜ ਕਾਲਜ ਜਾਣਾ ਇਹਨੇ, ਤੇ ਫਿਰ ਕੱਲ੍ਹ ਨੂੰ ਤਾਂ ਬਸ ਘਰੇ ਹੀ ਹੋਊਗੀ। ਤੇ ਵੀ ਮੈਂ ਕੱਪੜੇ ਪਾਈ, ਤਾਰ ਭਰਾਈ, ਉਹ ਪਰੇ ਤੱਕ ਤਾਰ ਲੰਬੀ। ਤੇ ਵੀ ਦੇਖੋ ਕੋਠੇ ਤੇ ਬੰਨਤੀ ਸੀਗੀ ਮੈਂ, ਬੰਨੀ ਨਹੀਂ, ਮੈਨੂੰ ਲੱਗਦਾ ਆਪੇ ਚੜ ਗਈ ਹੈ ਨਾ ਹਰਮਨ। ਅੱਜ ਤਾਂ ਮੈਂ ਬੰਨ ਕੇ ਨਹੀਂ ਆਈ ਰੂਬੀ ਨੂੰ, ਤਾਂ ਆਪੇ ਚੜ ਗਈ ਹੈ ਨਾ। ਦੇਖੋ ਬਨੇਰੇ ਤੇ ਬੈਠ ਕੇ ਧੁੱਪ ਸੇਕਦੀ ਆ ਰੂਬੀ। ਇਹਨੂੰ ਵੀ ਆਰਾਮਦਾਰੀ ਆ ਜਾਂਦੀ ਆ ਧੁੱਪ 'ਚ ਤਾਂ, ਜਮਾ ਉੱਪਰ ਚੜ੍ਹ ਕੇ ਬਹਿੰਦੀ ਆ ਜੰਗਲੇ ਜਿਹੇ ਦੇ। ਮੈਂ ਕਹਿ ਰਹੀ ਇੱਟਾ ਉਹ ਉੱਪਰ ਬੈਠੀ ਆ ਜਮਾ। ਲੱਗਦਾ ਗਾ ਉੱਧਰ ਜਾਈਏ ਨਾ ਛਾਂ ਜੀ 'ਚ, ਮਸਾਂ ਧੁੱਪ ਨਿਕਲਣ ਲੱਗੀ ਹੈਗੀ, ਧੁੱਪੇ ਬੈਠ ਗਈ ਮੈਂ ਤਾਂ। ਬਸ ਥੋੜ੍ਹੇ ਜਿਹੇ ਕੱਪੜੇ ਮਸ਼ੀਨ 'ਚ ਪਏ ਨੇ, ਉਹ ਚੱਕ ਕੇ ਆਹ ਕੱਢ ਕੇ ਸੁੱਕਣੇ ਪਾ ਕੇ ਉੱਠਣਾ ਹੀ ਪਊਗਾ ਧੁੱਪ 'ਚ ਤਾਂ। ਫਿਰ ਮਸ਼ੀਨ ਤੇ ਬੈਠੂੰਗੀ ਨਹਾ ਕੇ। ਹਰਮਨ, ਤੇਰਾ ਪਾਣੀ ਬਾਹਲਾ ਗਰਮ ਹੋ ਗਿਆ, ਰਾੜ ਲਾਇਆ ਪਿਆ। ਫਿਰ ਬੰਦ ਕਰ ਗਈ, ਹੁਣ ਠੰਡਾ ਹੋ ਜੂ ਇਹ ਨਹਾਉਣ ਦਾ ਨਿਬੇੜ ਲਾ। ਚਲੋ ਜੀ, ਰੋਟੀ ਲੱਗਦੀ ਆ ਹੁਣ ਮੈਂ। ਤੇ ਬਸ ਇਹ ਸੀਗਾ ਜੀ ਅੱਜ ਆਪਣਾ ਅੱਜ ਦਾ ਬਲੌਗ। ਵੀਡੀਓ the and ਵੀ ਆਪਾਂ ਇੱਥੇ ਹੀ ਕਰਦੇ ਹਾਂ। ਮਿਲਾਂਗੇ ਕਿਸੇ ਹੋਰ ਵੀਡੀਓ ਨਾਲ। ਵੀਡੀਓ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਜਿਹੜੇ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ। ਤੁਹਾਡੀ ਸਪੋਰਟ ਨਾਲ ਹੀ ਅੱਗੇ ਜਾਵਾਂਗੇ। ਜਿਵੇਂ ਪਹਿਲਾਂ ਸਪੋਰਟ ਕਰਦੇ ਹੋ, ਅੱਗੇ ਵੀ ਸਪੋਰਟ ਕਰੋ। ਜਿਨ੍ਹਾਂ ਨੇ ਚੈਨਲ ਸਬਸਕ੍ਰਾਈਬ ਕੀਤਾ ਗਾ, ਉਹਨਾਂ ਦਾ ਵੀ ਧੰਨਵਾਦ ਜੀ।